ਪਾਠ ਚਾਰ, ਦਿਲ ਵਿੱਚ ਪਿਆਰ ਵਸਾਉਣਾ ਹੈ। ਰੂਬੀ, ਤੂੰ ਅੱਜ ਸੋਨੂ ਨਾਲ ਬੋਲ ਕਿਉਂ ਨਹੀਂ ਰਹੀ? ਕੀ ਤੂੰ ਉਸ ਨਾਲ ਰੁੱਸੀ ਹੋਈ ਹੈ? ਮੰਮੀ, ਉਹ ਮੇਰੇ ਤੋਂ ਛੋਟਾ ਹੈ, ਪਰ ਹਰ ਸਮੇਂ ਮੇਰੇ ਨਾਲ ਲੜਦਾ ਰਹਿੰਦਾ ਹੈ। ਮੈਂ ਨਹੀਂ ਉਸ ਨਾਲ ਗੱਲ ਕਰਨੀ। ਰੂਬੀ, ਭੈਣ ਭਰਾਵਾਂ ਨੂੰ ਆਪਸ ਵਿੱਚ ਲੜਨਾ ਨਹੀਂ ਚਾਹੀਦਾ, ਸਗੋਂ ਪਿਆਰ ਨਾਲ ਮਿਲ ਕੇ ਰਹਿਣਾ ਚਾਹੀਦਾ ਹੈ। ਸਿਰਫ ਭੈਣ ਭਰਾਵਾਂ ਨੂੰ ਹੀ ਨਹੀਂ, ਸਾਨੂੰ ਸਭ ਨੂੰ ਆਪਣੇ ਦਿਲ ਵਿੱਚ ਇੱਕ ਦੂਜੇ ਲਈ ਪਿਆਰ ਦੀ ਭਾਵਨਾ ਰੱਖਣੀ ਚਾਹੀਦੀ ਹੈ। ਜੇ ਅਸੀਂ ਅਜਿਹਾ ਕਰਾਂਗੇ ਤਾਂ ਇਹ ਦੁਨੀਆ ਬਹੁਤ ਵਧੀਆ ਬਣ ਜਾਵੇਗੀ। ਉਹ ਕਿਵੇਂ ਮੰਮੀ? ਆ, ਅੱਜ ਮੈਂ ਤੈਨੂੰ ਤੇਰੀ ਪਾਠ ਪੁਸਤਕ ਵਿੱਚ ਦਰਜ ਕਵਿਤਾ ਦਿਲ ਵਿੱਚ ਪਿਆਰ ਵਸਾਉਣਾ ਹੈ ਪੜ੍ਹਾ ਕੇ ਇਸ ਬਾਰੇ ਸਮਝਾਵਾਂ। ਰੋਜ਼ ਸਵੇਰੇ ਜਲਦੀ ਉੱਠੋ, ਨਿੱਕੀ ਗੱਲ ਤੇ ਕਦੇ ਨਾ ਰੁੱਸੋ, ਮਨ ਦੇ ਬੁਰੇ ਖਿਆਲ ਤੱਜੋ, ਸੱਚੀ ਗੱਲ ਤੋਂ ਕਦੇ ਨਾ ਭੱਜੋ, ਲਾਲਚ ਵੱਡੀ ਬੁਰੀ ਬਲਾ ਹੈ, ਇਸ ਨੂੰ ਹੀ ਦਫਨਾਉਣਾ ਹੈ, ਦਿਲ ਵਿੱਚ ਪਿਆਰ ਵਸਾਉਣਾ ਹੈ। ਚੰਗਾ ਹੈ ਵਿਗਿਆਨੀ ਬਣਨਾ ਜਾਂ ਫਿਰ ਸੱਚੇ ਗਿਆਨੀ ਬਣਨਾ। ਕੰਮ ਵਿੱਚ ਪੂਰਾ ਧਿਆਨ ਲਗਾਓ, ਇਮਾਨਦਾਰੀ ਹਰ ਥਾਂ ਵਰਤਾਓ, ਅੰਦਰ ਮਨ ਦੇ ਤਾਈਂ ਜਗਾ ਕੇ ਭ੍ਰਿਸ਼ਟਾਚਾਰ ਮਿਟਾਉਣਾ ਹੈ, ਦਿਲ ਵਿੱਚ ਪਿਆਰ ਵਸਾਉਣਾ ਹੈ। ਚੰਗੀ ਚੰਗੀ ਥਾਂ ਤੇ ਜਾਣਾ, ਗੁਰਦੁਆਰੇ ਮੰਦਰ ਸੀਸ ਝੁਕਾਣਾ, ਕਿਰਤ ਕਰਨੀ ਤੇ ਵੰਡ ਕੇ ਖਾਣਾ, ਪ੍ਰਭੂ ਦਾ ਨਾਂ ਦਿਲ ਵਿੱਚ ਵਸਾਉਣ, ਨੇਕੀ ਦੀਆਂ ਲੀਕਾਂ ਨੂੰ ਪਾ ਕੇ ਬਦੀ ਨੂੰ ਜੜੋਂ ਮਿਟਾਉਣਾ ਹੈ, ਦਿਲ ਵਿੱਚ ਪਿਆਰ ਵਸਾਉਣਾ ਹੈ। ਚੰਗਾ ਮਨ ਇਕਾਗਰ ਕਰਨਾ, ਇੰਦਰੀਆਂ ਤੇ ਕਾਬੂ ਕਰਨਾ, ਬੁੱਧੀ ਆਪਣੀ ਨਿਰਮਲ ਕਰਨਾ, ਮੰਦੇ ਕੰਮਾਂ ਤੋਂ ਹਰ ਪਲ ਡਰਨਾ, ਬੱਚਿਆਂ ਨੂੰ ਵੀ ਨੇਕ ਬਣਾ ਕੇ ਨਸ਼ਿਆਂ ਤੋਂ ਬਚਾਉਣਾ ਹੈ, ਦਿਲ ਵਿੱਚ ਪਿਆਰ ਵਸਾਉਣਾ ਹੈ।